ਖਬਰ ਸਾਹਮਣੇ ਆ ਰਹੀ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਬਟਾਲਾ ਰੋਡ ਦੇ ਉੱਤੇ ਦੇਰ ਰਾਤ ਇੱਕ ਗੱਡੀ ਨੂੰ ਅਚਾਨਕ ਅੱਗ ਲੱਗ ਜਾਂਦੀ ਆ ਤਾਂ ਮੌਕੇ ਦੇ ਉੱਤੇ ਸਾਰੀ ਗੱਡੀ ਸੜ ਕੇ ਸੁਆਹ ਹੋ ਜਾਂਦੀ ਆ। ਤਾਂ ਗੱਡੀ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ। ਗੱਡੀ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਈ ਹੈ। ਦੱਸ ਦਈਏ ਕਿ ਗੱਡੀ ਦੇ ਵਿੱਚ ਇੱਕ ਸਵਾਰ ਦੱਸਿਆ ਜਾ ਰਿਹਾ ਜੋ ਕਿ ਗੱਡੀ ਨੂੰ ਚਲਾ ਰਿਹਾ ਸੀ ਔਰ ਜਦ ਗੱਡੀ ਨੂੰ ਅੱਗ ਲੱਗਦੀ ਹੈ ਤਾਂ ਉਸ ਅੱਗ ਦੇ ਕਾਰਨ ਉਹ ਸ਼ਖਸ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ ਹੈ, ਜਿਸ ਨੂੰ ਲੋਕਾਂ ਦੇ ਵੱਲੋਂ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ। ਜਿਸ ਤੋਂ ਬਾਅਦ ਪੁਲਿਸ ਨੂੰ ਵੀ ਇਸ ਦੀ ਸੂਚਨਾ ਦਿੱਤੀ ਗਈ ਤਾਂ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ। ਪੁਲਿਸ ਦੇ ਵੱਲੋਂ ਅੱਗ ਦੇ ਉੱਤੇ ਕਾਬੂ ਪਾਇਆ ਗਿਆ, ਪਰ ਫਿਰ ਵੀ ਜਿਹੜੀ ਗੱਡੀ ਹੈ ਉਹ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਈ। ਜਿਸ ਤੋਂ ਬਾਅਦ ਜਦ ਪੁਲਿਸ ਦੇ ਵੱਲੋਂ ਇਸ ਗੱਡੀ ਦੀ ਜਾਂਚ ਕੀਤੀ ਗਈ, ਇਸ ਗੱਡੀ ਦੀ ਤਲਾਸ਼ੀ ਲਿੱਤੀ ਗਈ ਤਾਂ ਗੱਡੀ ਦੇ ਵਿੱਚੋਂ ਪੁਲਿਸ ਨੂੰ ਇੱਕ ਹਥਿਆਰ ਬਰਾਮਦ ਹੋਇਆ। ਗੱਡੀ ਦੇ ਵਿੱਚੋਂ ਗੈਰ ਕਾਨੂੰਨੀ ਹਥਿਆਰ ਦੱਸਿਆ ਜਾ ਰਿਹਾ ਜੋ ਕਿ ਪੁਲਿਸ ਦੇ ਵੱਲੋਂ ਬਰਾਮਦ ਕੀਤਾ ਗਿਆ। ਤਾਂ ਹੁਣ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਪਤਾ ਲਗਾਇਆ ਜਾ ਰਿਹਾ ਕਿ ਆਖਿਰ ਇਹ ਹਥਿਆਰ ਕਿੱਥੋਂ ਆਇਆ। ਤਾਂ ਹੁਣ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਪਤਾ ਲਗਾਇਆ ਜਾ ਰਿਹਾ ਕਿ ਆਖਿਰ ਇਹ ਹਥਿਆਰ ਕਿੱਥੋਂ ਆਇਆ। ਤਾਂ ਉੱਥੇ ਹੀ ਹੁਣ ਪੁਲਿਸ ਦੇ ਵੱਲੋਂ ਸ਼ਖਸ ਦੇ ਨਾਲ ਵੀ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਸ਼ਖਸ ਇਸ ਗੱਡੀ ਦੇ ਵਿੱਚ ਸਵਾਰ ਸੀ, ਇਸ ਗੱਡੀ ਨੂੰ ਚਲਾ ਰਿਹਾ ਸੀ। ਫਿਲਹਾਲ ਉਸ ਸ਼ਖਸ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ, ਜਿੱਥੇ ਕਿ ਡਾਕਟਰਾਂ ਦੇ ਵੱਲੋਂ ਉਸ ਨੂੰ ਅਨਫਿਟ ਘੋਸ਼ਿਤ ਕੀਤਾ ਗਿਆ ਹੈ ਕਿ ਅਜੇ ਉਹ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਬਿਆਨ ਜਿਹੜਾ ਹੈ ਉਹ ਨਹੀਂ ਦੇ ਸਕਦਾ। ਤਾਂ ਹੁਣ ਪੁਲਿਸ ਉਸ ਸ਼ਖਸ ਦੇ ਉੱਤੇ ਨਿਗਾਹ ਟਿਕਾ ਕੇ ਬੈਠੀ ਹੈ, ਜਿਸ ਸ਼ਖਸ ਦੇ ਵੱਲੋਂ ਗੱਡੀ ਚਲਾਈ ਜਾ ਰਹੀ ਸੀ, ਜੋ ਗੱਡੀ ਦੇ ਵਿੱਚ ਸਵਾਰ ਸੀ, ਕਿ ਆਖਿਰ ਇਹ ਜੋ ਹਥਿਆਰ ਹੈ ਉਸ ਦੇ ਕੋਲ ਕਿੱਥੋਂ ਆਇਆ ਔਰ ਕਿੱਥੇ ਲੈ ਕੇ ਜਾ ਰਿਹਾ ਸੀ। ਹਾਲਾਂਕਿ ਉਹ ਸ਼ਖਸ ਅਜੇ ਹਸਪਤਾਲ ਦੇ ਵਿੱਚ ਦਾਖਲ ਹੈ, ਜਿੱਥੇ ਉਸ ਦਾ ਇਲਾਜ ਚੱਲ ਰਿਹਾ। ਤਾਂ ਹੁਣ ਉਸ ਸ਼ਖਸ ਦੇ ਠੀਕ ਹੋਣ ਤੋਂ ਬਾਅਦ ਹੀ ਸੱਚ ਸਾਹਮਣੇ ਆਵੇਗਾ ਕਿ ਆਖਿਰ ਪੂਰੀ ਘਟਨਾ ਕਿਸ ਤਰੀਕੇ ਦੇ ਨਾਲ ਵਾਪਰੀ, ਆਖਿਰ ਕਿਸ ਤਰ੍ਹਾਂ ਗੱਡੀ ਨੂੰ ਅੱਗ ਲੱਗੀ, ਅੱਗ ਲੱਗਣ ਦਾ ਕਾਰਨ ਕੀ ਸੀ। ਤਾਂ ਉੱਥੇ ਹੁਣ ਪੁਲਿਸ ਦੇ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਇਸ ਮਾਮਲੇ ਦੀ ਪੂਰੀ ਤਰ੍ਹਾਂ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ, ਪਤਾ ਲਗਾਇਆ ਜਾ ਰਿਹਾ ਹੈ ਕਿ ਆਖਿਰ ਗੱਡੀ ਨੂੰ ਅੱਗ ਲੱਗਣ ਦਾ ਕਾਰਨ ਕੀ ਸੀ ਔਰ ਗੱਡੀ ਦੇ ਵਿੱਚ ਜੋ ਨਜਾਇਜ਼ ਹਥਿਆਰ ਬਰਾਮਦ ਹੋਇਆ, ਜੋ ਕਿ ਇੱਕ ਸ਼ਖਸ ਲੈ ਕੇ ਘੁੰਮ ਰਿਹਾ ਸੀ, ਉਸ ਦਾ ਮਕਸਦ ਕੀ ਸੀ। ਤਾਂ ਹੁਣ ਪੁਲਿਸ ਦੇ ਵੱਲੋਂ ਹਰ ਐਂਗਲ ਤੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਛੇ ਗਿਆਰਾਂ ਪੱਚੀ ਨੂੰ ਇੱਕ ਫਾਇਰ ਇੰਸੀਡੈਂਟ ਰਿਪੋਰਟ ਹੋਇਆ ਸੀ। ਇਹ ਇਨਫੋਰਮੇਸ਼ਨ ਮਿਲੀ ਸੀ ਵੀ ਬਟਾਲਾ ਰੋਡ ਤੇ ਡੂਨ ਇੰਟਰਨੈਸ਼ਨਲ ਸਕੂਲ ਦੇ ਲਾਗੇ ਇੱਕ ਮੰਟੈਰੋ ਕਾਰ ਆ, ਉਹਨੂੰ ਅੱਗ ਲੱਗੀ ਹੈ। ਜਦੋਂ ਇਨਫੋਰਮੇਸ਼ਨ ਮਿਲੀ, ਇਮੀਡੀਏਟਲੀ ਵੇਰਕਾ ਪੁਲਿਸ, ਉੱਥੇ ਐਸਐਚਓ ਮੌਕੇ ਤੇ ਪਹੁੰਚ ਗਏ ਸੀ। ਉਹ ਫਿਰ ਫਾਇਰ ਬ੍ਰਿਗੇਡ ਵਗੈਰਾ ਵੀ ਮੌਕੇ ਤੇ ਆ ਗਈਆਂ ਸੀਗੀਆਂ ਔਰ ਉੱਥੇ ਜਦੋਂ ਮੌਕੇ ਤੇ ਪਹੁੰਚੇ ਆ ਤੇ ਇਹ ਪਤਾ ਲੱਗਾ ਵੀ ਇੱਕ ਉਹਦੇ ਵਿੱਚ ਬੰਦਾ ਸੀਗਾ, ਉਹ ਅਹ, ਉਹ ਜ਼ਖਮੀ ਹੋ ਗਿਆ ਸੀ ਤੇ ਉਹਨਾਂ ਲੋਕਾਂ ਨੇ ਉਹਨਾਂ ਨੂੰ, ਰਾਹਗੀਰਾਂ ਨੇ ਉਹਨੂੰ ਆਲਰੇਡੀ ਹਸਪੀਟਲ ਭੇਜਤਾ ਸੀ। ਪਤਾ ਲੱਗਾ ਵੀ ਉਹਨੂੰ ਅਮਨਦੀਪ ਹਸਪੀਟਲ ਭੇਜਤਾ ਹੈਗਾ। ਔਰ ਅੱਗ ਨੂੰ ਕਾਬੂ ਕਰਨ ਤੋਂ ਬਾਅਦ ਇਮੀਡੀਏਟਲੀ ਸਾਡੀ ਜਿਹੜੇ ਐਸਐਚਓ ਹੈ ਵੇਰਕਾ ਦੇ, ਉਹ ਅਮਨਦੀਪ ਹਸਪੀਟਲ ਗਏ ਸੀਗੇ। ਉੱਥੇ ਜਦੋਂ ਗਏ ਨੇ ਤੇ ਉਹ ਅੰਡਰ ਟਰੀਟਮੈਂਟ ਸੀ ਤੇ ਉੱਥੇ ਉੱਥੇ ਪਾਇਆ ਗਿਆ ਸੀ ਵੀ ਅਹ, ਉਹ ਬਿਆਨ ਦੇਣ ਦੇ ਕਾਬਿਲ ਨਹੀਂ ਹੈ। ਡਾਕਟਰ ਕਹਿੰਦੇ he is unfit to give statement. ਇਸ ਕਰਕੇ ਉਹ ਨਾਲੇ ਉਹਨਾਂ ਨੇ ਉਹ ਟਰੀਟਮੈਂਟ ਕਰ ਰਹੇ ਸੀਗੇ ਤੇ ਉਹ ਉਸ ਤੋਂ ਬਾਅਦ ਉਹਨਾਂ ਨੇ ਉਹਨੂੰ ਡੀਐਮਸੀ ਲੁਧਿਆਣਾ ਰੈਫਰ ਕਰਤਾ ਸੀ। ਸਾਡੀ ਜਿਹਦਾ ਟੀਮ ਇਮੀਡੀਏਟਲੀ ਰਾਤ ਨੂੰ ਹੀ ਪਹੁੰਚ ਗਈ ਸੀਗੀ ਔਰ ਸਵੇਰ ਫਿਰ ਅ, ਉਹਨੂੰ ਪ੍ਰੋਪਰਲੀ ਉਹਨੂੰ ਅ, ਜਦੋਂ ਕਾਰ ਨੂੰ ਚੈੱਕ ਕੀਤਾ, ਕਿਉਂਕਿ ਅੱਗ ਲੱਗਣ ਕਰਕੇ ਉਹ ਸਾਰੀ ਸੜ ਚੁੱਕੀ ਸੀ, ਟਾਇਰ ਟੂਰ ਵੀ ਸੜ ਗਏ ਸੀਗੇ, ਤੇ ਸਾਡੀ ਪੁਲਿਸ ਟੀਮ ਨੇ ਉਹਨੂੰ ਐਫ ਐਸ ਐਲ ਦੀ ਟੀਮਾਂ ਦੇ ਨਾਲ ਪ੍ਰੋਪਰ ਉਹਨੂੰ ਜਦੋਂ ਚੈਕਿੰਗ ਕੀਤੀ ਔਰ ਉਹਦੇ ਵਿੱਚੋਂ ਇੱਕ ਬੱਤੀ ਬੋਰ ਦਾ ਰਿਵਾਲਵਰ ਮਿਲਿਆ, ਜੋ ਕਿ ਇਲੀਗਲ ਸੀਗਾ, ਕਿਉਂਕਿ ਉੱਤੇ ਕੋਈ ਨੰਬਰ ਵਗੈਰਾ ਨਹੀਂ ਸੀਗਾ। ਜਿਹੜਾ ਲਾਇਸੈਂਸਡ ਵੈਪਨ ਹੁੰਦਾ, ਉੱਤੇ ਬਕਾਇਦਾ ਨੰਬਰ ਵਗੈਰਾ ਲਿਖਿਆ ਹੁੰਦਾ। ਉੱਥੋਂ ਸਾਫ਼ ਉਹ ਪਹਿਲੀ ਨਜ਼ਰ ਇਹੀ ਪਾਇਆ ਗਿਆ ਸੀ ਵੀ ਇਹ ਵੈਪਨ ਇਲੀਗਲ ਹੈ। ਔਰ ਉਹਦੇ ਮੁਕੱਦਮੇ ਸੰਬੰਧ ਵਿੱਚ ਵੀ ਸਾਡਾ ਜਿਹੜਾ ਥਾਣਾ ਵੇਰਕਾ ਹੈਗਾ, ਉੱਥੇ ਇੱਕ ਮੁਕੱਦਮਾ ਦਰਜ ਕੀਤਾ ਗਿਆ ਨੜਿੰਨਵੇਂ ਸੱਤ ਸੱਤ ਗਿਆਰਾਂ ਪੱਚੀ ਨੂੰ ਤਿੰਨ ਸੌ ਚੌਵੀ ਓਬਲੀਕ ਚਾਰ ਬੀ ਐਨ ਐਸ ਔਰ ਪੱਚੀ ਚੁਰੰਜਾ ਉਨਾਹਠ ਆਰਮ ਐਕਟ, ਇਹ ਮੁਕੱਦਮਾ ਦਰਜ ਕਰਤਾ ਗਿਆ। ਔਰ ਉਸ ਤੋਂ ਬਾਅਦ ਉਹਨੂੰ ਹਰ ਪਹਿਲੂ ਤੇ ਤਫਤੀਸ਼ ਵੀ ਕੀਤੀ ਜਾ ਰਹੀ ਹੈ। ਇੰਜਰਡ ਜਿਹੜਾ ਹੈਗਾ, ਉਹਦਾ ਜਦੋਂ ਹਸਪੀਟਲ ਸਾਡੀ ਐਸਐਚਓ ਪਹੁੰਚੇ ਨੇ, ਉਹ ਪਤਾ ਲੱਗਾ ਉਹਦਾ ਨਾਮ ਉਹਨਾਂ ਦਾ ਸੁਖਦੇਵ ਸਿੰਘ ਹੈ, ਸਨ ਆਫ ਬਲਵਿੰਦਰ ਸਿੰਘ, ਪਿੰਡ ਠੱਕਰ ਸੰਧੂਆਂ, ਜ਼ਿਲ੍ਹਾ ਗੁਰਦਾਸਪੁਰ, ਇੱਥੋਂ ਦੇ ਰਹਿਣ ਵਾਲੇ ਨੇ। ਔਰ ਸਾਡੀ ਟੀਮ ਆਈਓ ਫਿਰ ਉੱਥੇ ਡੀਐਮਸੀ ਹਸਪੀਟਲ ਗਏ। ਉੱਥੇ ਜਾ ਕੇ ਵੀ ਉਹਨਾਂ ਨੇ ਬਿਆਨ ਲੈਣ ਦੀ ਕੋਸ਼ਿਸ਼ ਕੀਤੀ, ਜਿੱਥੇ ਉਹ ਡਾਕਟਰ ਸਾਹਿਬ ਨੇ ਉਹਨੂੰ ਕਿਹਾ ਵੀ ਅਜੇ ਉਹ ਬਿਆਨ ਦੇਣ ਦੇ ਕਾਬਿਲ ਨਹੀਂ ਹੈ, ਕਿਉਂਕਿ ਉਹ ਟ੍ਰੀਟਮੈਂਟ ਵਗੈਰਾ ਚੱਲ ਰਿਹਾ ਸੀ। ਅੱਜ ਵੀ ਸਾਡੀ ਉੱਥੇ ਜਿਹੜੀ ਹੈ ਆਈਓ ਸਾਡੇ ਉੱਥੇ ਗਏ ਹੋਏ ਨੇ ਲੁਧਿਆਣੇ ਡੀਐਮਸੀ ਬਿਆਨ ਲੈਣ ਵਾਸਤੇ। ਜਿਹੜਾ ਹਾਲਾਤ ਜਿਹੜੇ ਇਸ ਕਰਕੇ ਦੱਸ ਰਿਹਾ ਕਿਉਂਕਿ ਅੱਜ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਇਹ ਅਲੈਜ ਕੀਤਾ ਜਾ ਰਿਹਾ ਵੀ ਉਹ ਕਾਰ ਜਿਹੜੀ ਸੀਗੀ, ਉਹਨੂੰ ਉਹਦੇ ਤੇ ਕਿਸੇ ਨੇ ਪੈਟਰੋਲ ਪੰਪ ਨਾਲ ਹਮਲਾ ਕੀਤਾ, ਉਹ ਬੰਦਾ ਇੰਜਰਡ ਹੋ ਗਿਆ। ਉਹਦੇ ਉਹ ਆਪਣਾ ਪੋਲੀਟੀਕਲ ਪਾਰਟੀ ਦੇ ਨਾਲ ਸੰਬੰਧਿਤ ਨੇ। ਇਸ ਕਰਕੇ ਉਹ ਇਹ ਕਲੀਅਰ ਕਰਨਾ ਜ਼ਰੂਰੀ ਸੀਗਾ ਵੀ ਇਹ ਐਕਚੁਅਲੀ ਜਦੋਂ ਮੌਕਾ ਦੇਖਿਆ ਗਿਆ ਥੋਰਲੀ, ਸਾਡੇ ਆਫਸਰਸ ਹਲਕਾ ਜੀਓ ਵਗੈਰਾ ਉਹਨਾਂ ਨੇ ਵੀ ਦੇਖਿਆ, ਬਾਕੀ ਮੈਂ ਖੁਦ ਐਗਜ਼ਾਮਿਨ ਕੀਤਾ। ਜਦੋਂ ਮੌਕੇ ਦੇਖਣ ਤੇ ਸਾਫ਼ ਪਤਾ ਲੱਗਦਾ ਵੀ ਉਹ ਜਿਹੜੀ ਗੱਡੀ ਹੈ ਬਿਲਕੁਲ ਸਾਈਡ ਤੇ ਖੜੀ ਹੋਈ ਹੈ, ਸਾਈਡ ਤੇ ਖੜੀ ਹੋਈ ਹੈ, ਜਿੱਦਾਂ ਪਾਰਕ ਕੀਤੀ ਹੈ, ਹੈਂਡ ਬ੍ਰੇਕ ਵੀ ਲੱਗੀ ਹੋਈ ਹੈ। ਤੇ ਕਿਉਂਕਿ ਹਾਈਵੇ ਹੈ, ਕਾਫੀ ਗੱਡੀਆਂ ਫਾਸਟ ਆਉਂਦੀਆਂ, ਗੱਡੀ ਵੀ ਕਾਫੀ ਇਹ ਜਿਹੜੀ ਐਸ ਯੂ ਵੀ ਟਾਈਪ ਗੱਡੀ ਹੈ, ਟੌਪ ਕਲਾਸ ਗੱਡੀ ਹੈ। ਜਿਵੇਂ ਉਹ ਅਲੈਜ ਕੀਤਾ ਜਾ ਰਿਹਾ ਵੀ ਬੰਦਾ ਕੋਈ ਸੀਗਾ, ਉਹਨੇ ਰੋਕਿਆ ਹੈਗਾ, ਉਹ ਪਹਿਲੀ ਨਜ਼ਰ ਇਦਾਂ ਦੀ ਸੰਭਾਵਨਾ ਘੱਟ ਜਾਂਦੀ ਹੈ। ਉਹ ਪਹਿਲੀ ਨਜ਼ਰ ਇਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆ ਰਹੀ, ਪਰ ਫਿਰ ਵੀ ਇਹਨੂੰ ਹਰ ਐਂਗਲ ਤੋਂ ਤਫਤੀਸ਼ ਕੀਤੀ ਜਾ ਰਹੀ ਹੈ। ਸਾਇੰਟੀਫਿਕ ਤਰੀਕੇ ਨਾਲ, ਟੈਕਨੀਕਲੀ ਪ੍ਰੋਫੈਸ਼ਨਲ ਤਰੀਕੇ ਨਾਲ ਤਫਤੀਸ਼ ਕੀਤੀ ਜਾ ਰਹੀ ਹੈ। ਉਹ ਜਿਹੜੇ ਇੰਜਰਡ ਨੇ, ਉਹਨਾਂ ਦਾ ਵੀ ਬਿਆਨ ਬਕਾਇਦਾ ਲਿਆ ਜਾ ਰਿਹਾ, ਤੇ ਉਹ ਇਲੀਗਲ ਵੈਪਨ ਵੀ ਜਿਹੜਾ ਮਿਲਿਆ ਸੀਗਾ, ਉਹ ਬਕਾਇਦਾ ਉਹ ਜਲ ਚੁੱਕਾ ਸੀਗਾ। ਜਦੋਂ ਗੱਡੀ ਬਹੁਤ ਅੱਗ ਲੱਗੀ ਸੀ, ਉਹ ਵੀ ਜਲਿਆ ਹੋਇਆ। ਉਹਦੇ ਵਿੱਚ ਇੱਕ ਰਾਉਂਡ ਵੀ ਸੀਗਾ ਬੱਤੀ ਬੋਰ ਦਾ, ਜਿਹੜਾ ਕਿ ਉਹ ਸੜ ਕੇ ਉਹ ਵੀ ਪਿਘਲ ਗਿਆ ਸੀਗਾ। ਇਸ ਕਰਕੇ ਇਸ ਸੰਬੰਧ ਵਿੱਚ ਬਕਾਇਦਾ ਸਾਡੇ ਏਡੀਸੀਪੀ ਥ੍ਰੀ ਉਹਨਾਂ ਦੀ ਸੁਪਰਵਿਜ਼ਨ 'ਚ ਤਫਤੀਸ਼ ਕੀਤੀ ਜਾ ਰਹੀ ਹੈ ਔਰ ਪ੍ਰੋਪਰਲੀ ਇਹਨੂੰ ਇਨਵੈਸਟੀਗੇਟ ਕਰਕੇ ਹਰ ਹਰ ਪਹਿਲੂ ਨੂੰ ਜਾਂਚ ਕੀਤਾ ਜਾਵੇਗਾ ਔਰ ਜੋ ਵੀ ਇਹ 'ਚ ਅੱਗੇ ਕੋਈ ਗੱਲ ਸਾਹਮਣੇ ਆਉਂਦੀ ਹੈ, ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ।
ਨਾਲ ਮੈਂ ਅੱਗੇ ਇਹ ਵੀ ਦੱਸਣਾ ਚਾਹੁੰਦਾ ਵੀ ਇਹਦੇ 'ਚ ਸਾਡੀ ਐਫਐਸਐਲ ਟੀਮ ਨੇ ਜਾਂਚ ਕਰ ਲਈ ਹੈ, ਉੱਥੋਂ ਸੈਂਪਲਸ ਵਗੈਰਾ ਉਹਨਾਂ ਨੇ ਹਾਸਲ ਕੀਤੇ ਨੇ, ਹਰ ਤਰ੍ਹਾਂ ਦੀ ਉਹਦੀ ਇਨਵੈਸਟੀਗੇਸ਼ਨ ਹੋ ਰਹੀ ਹੈ। ਇਹਦੇ ਨਾਲ ਕਿਉਂਕਿ ਇਹਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਅਸੀਂ ਸਟੇਟ ਜਿਹੜਾ ਸਾਡਾ ਐਫਐਸਐਲ ਸਾਡਾ ਸੈੱਲ ਹੈਗਾ, ਉੱਥੋਂ ਅਸੀਂ ਬਲਾਸਟਿਕ ਐਕਸਪਰਟਸ ਜਿਹੜੇ ਆ ਉਹਨਾਂ ਦੀ ਡਿਮਾਂਡ ਕੀਤੀ ਹੈ, ਉਹ ਵੀ ਉੱਥੋਂ ਆ ਜਾਣਗੇ। ਉਹ ਉਹਨਾਂ ਤੋਂ ਵੀ ਅਸੀਂ ਥੋਰਲੀ ਇਹਨੂੰ ਚੈੱਕ ਕਰਵਾਵਾਂਗੇ ਔਰ ਪ੍ਰੋਪਰਲੀ ਇਹਦੀ ਜਾਂਚ ਕਰਕੇ ਔਰ ਤਫਤੀਸ਼ ਕੀਤੀ ਜਾ। ਮੁਕੱਦਮਾ ਆਲਰੇਡੀ ਦਰਜ ਹੋ ਚੁੱਕਾ, ਉਹਨੂੰ ਜੋ ਵੀ ਇਹਦਾ ਅੱਗੇ ਜੋ ਵੀ ਰਿਜ਼ਲਟ ਆਏਗਾ, ਉਹ ਤੁਹਾਨੂੰ ਨਾਲ ਦੱਸਤਾ ਜਾਵੇਗਾ।